ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਵਰਕ ਕੀਤੇ ਹੋਏ ਸੂਟ, ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਨਾਲ ਮੈਂ ਤੁਹਾਨੂੰ ਫੈਬਰਿਕ ਦਿਖਾਉਂਗੀ। ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ ਹੈਗਾ, ਵੀ ਤੁਸੀਂ ਇਸ ਤਰ੍ਹਾਂ ਪਲੇਨ ਫੈਬਰਿਕ ਤੇ ਵਿਦਆਊਟ ਲਾਈਨਿੰਗ ਤੇ ਤੁਸੀਂ ਇਹ ਵਾਲੇ ਵਰਕ ਵੀ ਕਰਾ ਸਕਦੇ ਹੋਗੇ, ਜਾਂ ਤੁਹਾਡੇ ਆਪਣੇ ਡਿਜ਼ਾਈਨ ਨੇ, ਤੁਸੀਂ ਕਾਟਨ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋਗੇ। ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦਿਖਾਉਣੀ ਹੈਗੀ ਵਰਕ ਕੀਤੇ ਹੋਏ ਸੂਟ ਨੇਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਕਲਰ ਦਿਖਾਉਂਗੀ ਵੀ ਤੁਸੀਂ ਇਹਦੇ ਤੇ ਕਰਵਾ ਸਕਦੇ ਹੋਗੇ। ਜਿੱਦਾਂ ਕਿ ਇਹ ਆਪਾਂ ਰੈਡੀ ਕੀਤਾ, ਜੈਨੀਫਰ ਸਟੱਫ ਤੇ ਰੈਡੀ ਕੀਤਾ ਹੈਗਾ। ਜਿਹੜਾ ਕੰਮ ਹੈ ਸਾਰਾ ਆਰੀ ਦਾ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਚਾਹੇ ਆਪਣਾ ਆਰੀ ਦਾ ਕੰਮ ਹੋਵੇ, ਚਾਹੇ ਮਸ਼ੀਨ ਦਾ, ਚਾਹੇ ਦੀ ਆਪਣਾ ਹੈਂਡ ਦਾ ਕੰਮ ਹੋਵੇ। ਕੰਮ ਥੋੜਾ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਇਹਦੇ ਬਾਹਾਂ ਤੇ ਵਰਕ ਹੈ, ਪਲੱਸ ਇਹਦੀ ਸਲਵਾਰ ਤੇ ਵੀ ਸੇਮ ਇਦਾਂ ਜਿੱਦਾਂ ਬਾਹਾਂ ਤੇ ਵਰਕ ਹੋਇਆ ਹੋਇਆ ਹੈਗਾ, ਸੇਮ ਹੋਊਗਾ ਜੀ। ਤੇ ਜਿਹੜਾ ਸਟੱਫ ਹੈਗਾ, ਇਹ ਆਪਾਂ ਜੈਨੀਫਰ ਯੂਜ਼ ਕੀਤਾ ਹੈਗਾ। ਤੁਸੀਂ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਹੈ ਜਿਹੜਾ ਆਪਾਂ ਬਾਂਦਨੀ ਦੇ ਵਿੱਚ ਆਪਣੇ ਕਾਫੀ ਸਾਰੇ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਗਏ ਨੇਗੇ। ਦੇਖੋ, ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਹੋਇਆ ਹੋਇਆ ਹੈਗਾ ਤੇ ਪਲੱਸ ਚਾਕਾਂ ਦਾ ਡਿਜ਼ਾਈਨ ਆ ਜਾਊਗਾ। ਦੇਖੋ ਜੀ ਇਸ ਤਰ੍ਹਾਂ, ਤੇ ਨਾਲੇ ਬਾਟਮ ਤੇ ਡਿਜ਼ਾਈਨ ਆ ਜਾਊਗਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਰਿਪੀਟ, ਮਤਲਬ ਮੇਰਾ ਬਲੈਕ ਨਾਲ ਦਾ ਸੂਟ ਹੈਗਾ, ਉਹ ਵਾਲਾ ਰਿਪੀਟ ਹੋ ਰਿਹਾ ਹੈਗਾ। ਇਸ ਤਰ੍ਹਾਂ ਇਹਦੇ ਚਾਕਾਂ ਤੇ ਹਿੱਪ ਤੇ, ਘੇਰੇ ਤੇ ਹਿੱਪ ਤੇ ਕਢਾਈ ਆ ਜਾਊਗੀ ਤੇ ਪਲੱਸ ਨੈਕ ਤੇ ਆ ਜਾਊਗੀ। ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ। ਇਹ ਜਿਹੜਾ ਵਰਕ ਹੈਗਾ ਸਾਰਾ ਆਰੀ ਦੇ ਵਿੱਚ ਹੋਇਆ ਹੋਇਆ ਹੈਗਾ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ, ਨੀਟ ਐਂਡ ਕਲੀਨ ਕੰਮ ਤੁਹਾਨੂੰ ਮਿਲੂਗਾ। ਤੇ ਇਹ ਆ ਜਾਊਗਾ ਜੀ ਘੇਰੇ ਤੇ ਹਿੱਪ ਤੇ ਕੰਮ ਆ ਜਾਊਗਾ ਸਾਰਾ, ਠੀਕ ਹੈ ਜੀ। ਤੇ ਪਲੱਸ ਬਾਹਾਂ ਤੇ ਆ ਜਾਊਗਾ ਕੰਮ ਇਸ ਤਰ੍ਹਾਂ। ਇਹ ਬਾਹਾਂ ਦਾ ਕੰਮ ਹੈਗਾ। ਇਹ ਆਪਾਂ ਮਤਲਬ ਫਰੋਜ਼ੀ ਕਲਰ ਤੇ ਵੀ ਸੂਟ ਆ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ, ਕਾਫੀ ਡਿਜ਼ਾਈਨ ਜਿਹੜੇ ਰੈਡੀ ਹੋ ਰਹੇ ਨੇ। ਖਾਦੀ ਤੇ ਵੀ ਕੀਤਾ ਹੈਗਾ ਸੇਮ ਸੂਟ ਰੈਡੀ। ਤੇ ਇਸ ਤਰ੍ਹਾਂ ਦੇਖੋ ਵਰਕ ਹੋਇਆ ਹੋਇਆ ਹੈਗਾ, ਫਿਟਿੰਗ ਵਾਲਾ ਸੂਟ ਹੈਗਾ, ਬਹੁਤ ਸੋਹਣਾ, ਆਰੀ ਤੇ ਮਸ਼ੀਨ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ। ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਦੇਖੋ ਜੀ, ਇਸ ਤਰ੍ਹਾਂ ਜਿਹੜਾ ਵਰਕ ਹੈਗਾ ਹੋਇਆ ਹੋਇਆ ਹੈਗਾ ਤੇ ਨਾਲ ਨੈਕ ਤੇ ਕੰਮ ਹੋਇਆ ਸਾਰਾ, ਮਤਲਬ ਉੱਪਰ ਤੱਕ ਕੰਮ ਜਾ ਰਿਹਾ, ਸ਼ੋਲਡਰ ਤੱਕ, ਮੋਢਿਆਂ ਤੱਕ। ਤੇ ਜਿਹੜੇ ਇਹ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਏ ਨੇਗੇ, ਮੈਂ ਤੁਹਾਨੂੰ ਇੱਕ ਚੇਂਜ ਫੈਬਰਿਕ ਦੇ ਕਲਰ ਦਿਖਾਉਣੀ ਹੈਗੀ, ਪਰ ਪਲੀਜ਼ ਹਨਾ, ਪਲੇਨ ਫੈਬਰਿਕ ਕਿਸੇ ਵੀ ਭੈਣ ਨੂੰ ਨਹੀਂ ਮਿਲੂਗਾ। ਤੁਸੀਂ ਕਢਾਈ ਕਰਵਾ ਕੇ ਜਿਹੜਾ ਆਪਣਾ ਫੁੱਲ ਸੂਟ ਹੈਗਾ ਰੈਡੀ ਕਰਵਾ ਸਕਦੇ ਹੋ, ਕਿਉਂਕਿ ਪਲੇਨ ਸਟਾਕ ਸਾਡੇ ਲਈ ਬਹੁਤ ਲਿਮਟਿਡ ਹੁੰਦਾ ਹੈਗਾ, ਫਿਰ ਘੱਟ ਜਾਂਦਾ, ਸਾਨੂੰ ਮਿਲਦਾ ਨਹੀਂ ਹੈਗਾ।
ਸਭ ਤੋਂ ਪਹਿਲਾਂ ਮੈਂ ਦੇਖੋ ਤੁਹਾਨੂੰ ਲੀਲਨ ਦੇ ਵਿੱਚ ਕਲਰ ਦਿਖਾਉਣੀ ਹੈਗੀ। ਤੁਸੀਂ ਇਹ ਵਾਲੇ ਮਤਲਬ ਕਲਰ ਤੇ ਜਿਹੜੇ ਸੂਟ ਨੇਗੇ ਤਿਆਰ ਕਰਵਾ ਸਕਦੇ ਹੋਗੇ। ਦੇਖੋ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ। ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਏ ਨੇ, ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਲਾਈਨਿੰਗ ਦੀ ਕੋਈ ਲੋੜ ਨਹੀਂ, ਕੋਈ ਸ਼ਰਿੰਕ ਨਹੀਂ ਹੁੰਦੀ, ਕੋਈ ਛਾਣਦੀ ਨਹੀਂ। ਲੀਲਨ ਇੰਨੀ ਕੁ ਜ਼ਿਆਦਾ ਸੋਹਣੀ ਹੈ, ਮੇਰਾ ਪਰਪਲ ਸੂਟ ਬਣਿਆ ਹੋਇਆ ਹੈਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਹੋਰ ਵੀ ਦਿਖਾ ਦਿੰਨੀ ਆ। ਦੂਜਾ ਕਲਰ ਹੈ ਮਾਊਸ ਕਲਰ ਹੈਗਾ, ਥੋੜਾ ਬਹੁਤਾ ਉੱਨੀ ਵੀਹ ਦਾ ਫਰਕ ਪੈ ਜਾਂਦਾ ਹੈਗਾ। ਇੱਥੇ ਤੁਸੀਂ ਜਿਹੜੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋ, ਜਾਂ ਕਈ ਭੈਣਾਂ ਨੂੰ ਹਨਾ ਕਾਟਨ ਦਾ ਸਟੱਫ ਚਾਹੀਦਾ ਹੁੰਦਾ। ਬਾਹਰਲੀਆਂ ਭੈਣਾਂ ਮੈਨੂੰ ਕਾਫੀ ਮੈਸੇਜ ਕਰਦੀਆਂ ਨੇ ਵੀ ਅਸੀਂ ਸੂਟ ਰੈਡੀ ਕਰਵਾਉਣੇ ਨੇ। ਤੁਸੀਂ ਆਪਣੇ ਵਰਕ ਪਿਕਸ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਅਸੀਂ ਆਪਣੇ ਅਨੁਸਾਰ ਡਿਜ਼ਾਈਨ ਬਹੁਤ ਹੁੰਦੇ ਨੇਗੇ ਰੈਡੀ ਕਰ ਦਾਂਗੇ। ਤੁਸੀਂ ਆਪਣਾ ਸਾਨੂੰ ਮੇਜ਼ਰਮੈਂਟ ਸੈਂਡ ਕਰ ਦਿਓ। ਤੇ ਇੱਕ ਇਹ ਵਾਲਾ ਓਨੀਅਨ ਸ਼ੇਡ ਹੈਗਾ, ਦੇਖੋ। ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਸੂਟਾਂ ਨੂੰ। ਦੇਖੋ, ਗ੍ਰੀਨ ਕਲਰ ਹੈ। ਇਹਦੇ ਵਿੱਚ ਚਾਰ ਕਲਰਾਂ ਦਾ ਚਾਰਟ ਆਇਆਗਾ, ਚਾਰਾਂ ਦੇ ਵਿੱਚ ਤੁਸੀਂ ਕੋਈ ਵੀ ਕਲਰ ਹੈ ਜਿਹੜਾ ਸਿਲੈਕਟ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਜਿਹੜੀ ਲੀਲਨ ਹੈਗੀ। ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਵੀ ਸਾਡਾ ਆਹ ਸੂਟ, ਆਹ ਕਲਰ ਤੇ ਜਿਹੜਾ ਸੂਟ ਹੈਗਾ ਰੈਡੀ ਕਰ ਦਿਓ, ਆਪਾਂ ਥਾਨ ਲੈ ਕੇ ਆਵਾਂਗੇ ਪੂਰੇ। ਇਸ ਤੋਂ ਬਾਅਦ ਇੱਕ ਹੋਰ ਸਟੱਫ ਆਇਆਗਾ ਬਰਬਰੀ ਕਾਟਨ। ਇਹਨੂੰ ਵੀ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਇਹਨੂੰ। ਦੇਖੋ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਨਾ ਕੋਈ ਸ਼ਰਿੰਕ ਹੋਵੇ। ਹਾਂ, ਜੇ ਤੁਹਾਨੂੰ ਥੋੜਾ ਬਹੁਤਾ ਇਹ ਪਤਲਾ ਲੱਗਿਆ ਤਾਂ ਤੁਸੀਂ ਇਹ ਜਿਹੜਾ ਇਹ ਤੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਵਾ ਸਕਦੇ ਹੋ, ਨਹੀਂ ਤਾਂ ਇਹ ਵਾਸ਼ ਕਰੇ ਤੋਂ ਸੈੱਟ ਹੋ ਜਾਊਗਾ। ਬਿਲਕੁਲ ਪਿਓਰ ਕਾਟਨ ਹੈਗੀ। ਇਹਦੇ ਵੀ ਮੈਂ ਤੁਹਾਨੂੰ ਬਰਬਰੀ ਕਾਟਨ ਦੇ ਵਿੱਚ ਜਿਹੜੇ ਕਲਰ ਨੇ ਕਿ ਤੁਹਾਨੂੰ ਮੈਂ ਦਿਖਾ ਦਿੰਨੀ ਆ। ਦੇਖੋ, ਕਲਰ ਸਾਰੇ ਸੋਹਣੇ ਨੇਗੇ। ਬਾਕੀ ਜਦੋਂ ਵਰਕ ਹੋ ਜਾਂਦਾ ਨਾ, ਉਦੋਂ ਮਤਲਬ ਬਹੁਤ ਸੋਹਣਾ ਉੱਠ ਜਾਂਦਾ ਹੈਗਾ ਵਰਕ। ਲਓ ਜੀ, ਦੇਖੋ, ਇਸ ਤਰ੍ਹਾਂ ਸਾਰਾ ਜਿਹੜਾ ਕਲਰ ਚਾਰਟ ਹੈਗਾ ਕਾਫੀ ਜ਼ਿਆਦਾ ਸੋਹਣਾ। ਚਾਰ ਕਲਰਾਂ ਚਾਰ ਕਲਰਾਂ ਦਾ ਚਾਰਟ ਆਪਣੇ ਕੋਲੇ, ਚਾਰਾਂ ਦਾ ਆਪਣੇ ਕੋਲੇ ਲੀਲਨ ਦੇ ਵਿੱਚ ਸੀਗਾ। ਦੁਪੱਟਾ ਇਹਦੇ ਨਾਲ ਤੁਸੀਂ ਕੋਟੇ ਦਾ ਰੱਖ ਸਕਦੇ ਹੋਗੇ, ਜਾਰਜਟ ਦਾ ਰੱਖ ਸਕਦੇ ਹੋ, ਚਨੌਨ ਦਾ ਰੱਖ ਸਕਦੇ ਹੋਗੇ। ਕਾਫੀ ਜ਼ਿਆਦਾ ਜਿਹੜਾ ਸੋਹਣਾ ਬਣੂਗਾ। ਕਢਾਈਆਂ ਮੈਂ ਤੁਹਾਨੂੰ ਦਿਖਾਤੀਆਂ। ਇਹ ਅੱਜ ਨਿਊ ਬਣ ਕੇ ਆਏ ਸੀਗੇ ਸੂਟ, ਲੇਟੈਸਟ ਡਿਜ਼ਾਈਨ ਨੇਗੇ, ਰਿਪੀਟ ਹੋ ਰਹੇ ਨੇ। ਇਹਦੇ ਨਾਲ ਦੇ ਕਾਫੀ ਭੈਣਾਂ ਦੇ ਆਰਡਰ ਆਏ ਨੇ, ਰਿਪੀਟ ਦੇ ਦਿੱਤੇ ਨੇਗੇ ਆਪਾਂ ਵਰਕ ਕਰਨੇ ਸੂਟ ਆਪਣੇ ਕਾਰੀਗਰ ਨੂੰ। ਇਹਦੇ ਨਾਲ ਦੇ ਵੀ ਰਿਪੀਟ ਚੱਲੀ ਜਾਂਦੇ ਨੇਗੇ ਸੂਟ ਕਾਫੀ। ਤੇ ਆਹ ਤਾਂ ਪਤਾ ਹੀ ਨਹੀਂ ਕਿੰਨੇ ਕੁ ਸੂਟ ਬਣ ਗਏ ਬਾਂਦਨੀ ਦੇ ਉੱਪਰ। ਇਹਦੇ ਨਾਲ ਦੇ ਜੈਨੀਫਰ ਤੇ ਵੀ ਆਪਾਂ ਕਾਫੀ ਸੂਟ ਬਲੈਕ ਦੇ ਵਿੱਚ ਵੀ ਰੈਡੀ ਕੀਤਾ, ਬੋਟਲ ਗ੍ਰੀਨ 'ਚ ਵੀ ਰੈਡੀ ਕੀਤਾ ਹੈਗਾ, ਸਾਰਿਆਂ ਦੇ ਵਿੱਚ ਜਿਹੜਾ ਹੈਗਾ ਰੈਡੀ ਕੀਤਾ। ਹਾਂ, ਮੈਂ ਇਹ ਤੁਹਾਨੂੰ ਫੈਬਰਿਕ ਤਾਂ ਦਿਖਾਇਆ ਹੈਗਾ ਵੀ ਜੇ ਤੁਸੀਂ ਇਸ ਤੋਂ ਹਟ ਕੇ ਮੌਸਮ ਚੇਂਜ ਹੁੰਦਾ ਹੈਗਾ ਵੀ ਤੁਸੀਂ ਇਹਨਾਂ ਉੱਪਰ ਵਰਕ ਕਰਾ ਸਕਦੇ ਹੋਗੇ। ਪਲੇਨ ਸਟੱਫ ਨਾ ਤੁਹਾਨੂੰ ਮਿਲਣਾਗਾ, ਨਾ ਮੇਰੇ ਤੋਂ ਪ੍ਰਾਈਜ਼ ਪੁੱਛਿਓ। ਤੁਸੀਂ ਫੁੱਲ ਸੂਟ ਆਪਣਾ ਵਰਕ ਕੋਈ ਵੀ ਭੇਜ ਕੇ ਤੁਸੀਂ ਪ੍ਰਾਈਜ਼ ਲੈ ਸਕਦੇ ਹੋ, ਮੇਰੇ ਤੋਂ ਪੁੱਛ ਸਕਦੇ ਹੋ ਵੀ ਕਿੰਨੇ 'ਚ ਇਹ ਸੂਟ ਰੈਡੀ ਹੋ ਸਕਦਾ ਹੈਗਾ, ਕਿਉਂਕਿ ਜਿਹੜੀ ਇਹ ਕਾਟਨ ਹੈਗੀ ਆਪਣੇ ਇੰਡੀਆ ਦੇ ਵਿੱਚ ਅੱਠ ਮਹੀਨੇ ਪੈਂਦੀ ਹੈਗੀ। ਤੁਸੀਂ ਬੇਫਿਕਰ ਹੋ ਕੇ ਜਿਵੇਂ ਮਰਜ਼ੀ ਸੂਟ ਰੈਡੀ ਕਰਵਾਓ, ਸਟੱਫ ਬਹੁਤ ਗੁੱਡ ਹੈਗਾ, ਦੋਨੋਂ ਤਰ੍ਹਾਂ ਦਾ ਸਟੱਫ ਹੈ, ਮੈਂ ਤੁਹਾਨੂੰ ਦਿਖਾ ਚੁੱਕੀ ਹੈਗੀ। ਇਹਨਾਂ ਨਾਲ ਆਪਾਂ ਫਿਲਹਾਲ ਦੁਪੱਟੇ ਵਗੈਰਾ ਰੈਡੀ ਕਰਨੇ ਨੇਗੇ।
ਤੇ ਉਮੀਦ ਕਰਦੇ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।